I look at you and it's easy to see. You are that someone I've been trying to meet.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਵਲੌਗ ਦੇ ਵਿੱਚ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਕਿ ਅੱਜ ਅਸੀਂ ਫੇਰ ਕਿਤੇ ਸਫ਼ਰ ਤੇ ਚੱਲ ਪਏ ਆ, ਕਿਤੇ ਹੋਰ ਆਪਾਂ ਇੱਕ ਨਵੀਂ ਯਾਦ ਬਣਾਉਣ ਵਾਸਤੇ, ਇੱਕ ਅੱਜ ਦੇ ਦਿਨ ਇੱਕ ਹੋਰ ਲੇਖੇ ਲਾਉਣ ਵਾਸਤੇ। ਤੇ ਅੱਜ ਦਾ ਦਿਨ ਜਿਹੜਾ ਹੈ ਬਹੁਤ ਖਾਸ ਆ। ਬਹੁਤ ਸਾਰਿਆਂ ਨੂੰ ਅਗਰ ਦੇਖਿਆ ਜਾਵੇ ਤੇ ਉਹ ਅੱਜ ਦੇ ਦਿਨ ਨੂੰ ਗੁੱਡ ਫਰਾਈਡੇ ਦੇ ਨਾਮ ਦੇ ਨਾਲ ਜਾਣਦੇ ਹੋਗੇ। ਅੱਜ ਹੈਗੀ ਆ ਅਪ੍ਰੈਲ 18 ਤੇ ਮੈਂ ਸਵੇਰੇ ਪ੍ਰਭ ਨੂੰ ਵੀ ਪੁੱਛਿਆ ਕਿਉਂਕਿ ਉਹਨੂੰ ਛੁੱਟੀ ਸੀਗੀ, ਮੈਨੂੰ ਵੀ ਛੁੱਟੀ ਹੈਗੀ ਆ। ਤੇ ਫਿਰ ਮੈਂ ਪੁੱਛਿਆ, ਮੈਂ ਕਿਹਾ ਅੱਜ ਕੀ, ਅੱਜ ਤੈਨੂੰ ਛੁੱਟੀ ਕਿਉਂ ਆ? ਤੇ ਕਹਿੰਦਾ ਅੱਜ ਹੈਗੀ ਆ 18 ਅਪ੍ਰੈਲ ਗੁੱਡ ਫਰਾਈਡੇ। ਬਟ ਉਹਨੂੰ ਵੀ ਨਹੀਂ ਸੀ ਪਤਾ ਕਿ ਅੱਜ ਦਾ ਦਿਨ ਜਿਹੜਾ ਆ ਇੱਕ ਹੋਰ ਇੰਪੋਰਟੈਂਸ ਰੱਖਦਾ ਆ। ਅੱਜ ਹੈਗਾ ਆ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ। ਇਹ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਵੀ ਪਤਾ ਹੋਊਗਾ ਹਨਾ, ਤੇ ਪਰ ਮੇਨ ਜਿਹੜਾ ਪੁਆਇੰਟ ਬੱਚਿਆਂ ਨੂੰ ਪਤਾ ਹੁੰਦਾ ਹੈ, ਕਿਉਂਕਿ ਬੱਚਿਆਂ ਨੂੰ ਤਾਂ ਛੁੱਟੀ ਦੇ ਨਾਲ ਹੀ ਮਤਲਬ ਹੁੰਦਾ ਹੈ, ਤੇ ਛੁੱਟੀ ਕਿਉਂ ਆ ਗੁੱਡ ਫਰਾਈਡੇ। ਤੇ ਫਿਰ ਸੋਚਿਆ ਕਿਉਂ ਨਾ ਉਹਨਾਂ ਦਾ ਇਹ ਗੁੱਡ ਫਰਾਈਡੇ ਹੋਰ ਗੁੱਡ ਬਣਾਇਆ ਜਾਵੇ ਤੇ ਇੱਕ ਇੱਦਾਂ ਦੀ ਚੀਜ਼, ਇੱਕ ਇੱਦਾਂ ਦਾ ਐਕਸਪੀਰੀਅੰਸ ਉਹਨਾਂ ਨੂੰ ਕਰਵਾਇਆ ਜਾਵੇ ਜਿਹੜਾ ਕਿ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਦੇ ਕੋਡ ਆਫ ਕੰਡਕਟ, ਉਹਨਾਂ ਦੀਆਂ ਜਿਹੜੀਆਂ ਮੋਰਲ ਵੈਲਿਊਜ਼ ਹੈਗੀਆਂ, ਉਹਨਾਂ ਦੀ ਪਰਸਨੈਲਿਟੀ ਦੇ ਉੱਤੇ ਇੱਕ ਬਹੁਤ ਚੰਗੀ ਛਾਪ ਛੱਡ ਕੇ ਜਾਵੇ, ਇੱਦਾਂ ਦਾ ਕੁਝ ਐਕਸਪੀਰੀਅੰਸ ਕਰਵਾਇਆ ਜਾਵੇ ਉਹਨਾਂ ਨੂੰ। ਤੇ ਇਸੇ ਚੀਜ਼ ਵਾਸਤੇ ਅਸੀਂ ਬੱਚਿਆਂ ਨੂੰ ਇੱਕ ਇੱਦਾਂ ਦੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿਹੜੀ ਕਿ ਉਹਨਾਂ ਦੇ ਲਾਈਫ ਦੇ ਵਿੱਚ ਬਹੁਤ ਹੀ ਬਹੁਤ ਹੀ ਇੱਕ ਅੱਛਾ ਐਕਸਪੀਰੀਅੰਸ, ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਵੀ ਕੁਛ ਸਿੱਖੋਗੇ ਕੁਛ ਜਾ ਕੇ ਉਸ ਜਗ੍ਹਾ ਦੇ ਉੱਤੇ। ਜੋ ਵੀ ਲੋਕ ਇਸ ਵਲੌਗ ਨੂੰ ਦੇਖੂਗੇ, ਸ਼ਾਇਦ ਦੇਖ ਕੇ ਉਹਨਾਂ ਦਾ ਵੀ ਮਨ ਭਰ ਆਊਗਾ ਕਿ ਇੱਦਾਂ ਦਾ ਵੀ ਕੁਛ ਹੈਗਾ ਆ ਦੁਨੀਆ ਦੇ ਵਿੱਚ, ਇੱਦਾਂ ਦਾ ਵੀ ਹੈਗਾ ਸੰਸਾਰ ਦੇ ਵਿੱਚ, ਤੇ ਕੁਛ ਅੱਛਾ ਹੀ ਸਿੱਖਣ ਨੂੰ ਮਿਲੇਗਾ। ਇਸੇ ਉਮੀਦ ਦੇ ਨਾਲ ਹੀ ਅਸੀਂ ਬੱਚਿਆਂ ਨੂੰ ਉੱਥੇ ਲੈ ਕੇ ਜਾ ਰਹੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਉੱਥੇ ਪਹੁੰਚ ਕੇ।
ਅਸੀਂ ਪਹੁੰਚੇ ਹੈਗੇ ਹਾਂ Manukhta di sewa Ludhiana ਸੰਸਥਾ ਦੇ ਵਿੱਚ, ਸੁਪਨਿਆਂ ਦੇ ਘਰ ਦੇ ਵਿੱਚ, ਜਿੱਥੇ ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਕਿ ਘਰੋਂ ਬੇਘਰ ਨੇ, ਘਰ ਹੈ ਵੀ ਆ ਅਤੇ ਨਹੀਂ ਵੀ ਆ।
ਬੱਚੇ ਉਹਦੇ ਅੱਜ ਦਰਸ਼ਨ ਕਰਨ ਆਏ ਆ ਤੇ
ਹੋ ਸਕਦਾ ਸੀਗਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨੂੰ ਦਿਖਾਉਣ ਆਏ ਆ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਚੰਗੀ ਗੱਲ।
ਇਹਨਾਂ ਨੂੰ ਵੀ ਥੋੜ੍ਹਾ ਜਿਹਾ ਮੈਂ ਕਿਹਾ ਇੱਧਰਲੇ ਪਾਸੇ ਧਾਰਮਿਕ
ਤੇਰਾ ਕੀ ਨਾਮ ਆ? ਸਹਿਬਨੂਰ ਸਿੰਘ। ਸਹਿਬਨੂਰ ਕਿਹੜੀ ਕਲਾਸ 'ਚ ਆ? ਫਸਟ ਦੇ ਵਿੱਚ। ਹਾਂਜੀ, ਤੁਸੀਂ?
ਮੇਰਾ ਨਾਮ ਰਮਨ ਸਿੰਘ ਆ, ਮੈਂ ਸੱਤਵੀਂ 'ਚ ਪੜ੍ਹਦਾ।
ਸੱਤਵੀਂ 'ਚ ਪੜ੍ਹਦਾ। ਠੀਕ। ਵੱਡਾ ਹੋ ਕੇ ਕੀ ਬਣਨਾ ਫਿਰ?
ਮੈਂ
ਸੋਚਿਆ ਨਹੀਂ? ਸੋਚਣਾ ਫਿਰ ਯਾਰ, 2-3 ਸਾਲ ਰਹਿ ਗਏ ਤੇਰੇ ਸੋਚਣ ਨੂੰ, ਹਨਾ? ਇਸ ਤੋਂ ਬਾਅਦ ਤਾਂ ਫਿਰ ਤੈਨੂੰ ਸਬਜੈਕਟ ਉਹੀ ਰੱਖਣੇ ਪੈਣੇ ਨਾ।
ਥੋੜ੍ਹੇ ਦਿਨ ਪਹਿਲਾਂ ਤੁਹਾਡੀ ਨਾ ਵੀਡੀਓ ਦੇਖੀ ਤੇ ਤੁਸੀਂ ਪ੍ਰੋਫੈਸਰ ਬਾਰੇ ਪੜ੍ਹਿਆ ਤੇ ਬੱਚੇ ਲੈ ਕੇ ਆਏ ਸੀ।
ਹਾਂਜੀ ਹਾਂਜੀ ਜੀ।
ਥੋੜ੍ਹੇ ਦਿਨ ਜਿੱਦਾਂ ਕਹਿ ਲਓ ਕਿ 2 ਦਿਨ ਹੀ ਹੋਏ ਆ, ਉਹ ਰੋਜ਼ ਹੀ ਰਾਤ ਨੂੰ ਹੋਈ ਜਾਂਦੀ ਹੈ ਨਾ, ਉਹਦਾ ਭਰਾ ਤੁਹਾਡੇ ਨਾਲ ਕੀ ਸਲਾਹ, ਮੈਂ ਕਿਹਾ ਯਾਰ ਜਾਂਦੇ ਆ ਬਾਹਰ। ਤੇ ਮੈਂ ਕਿਹਾ ਚੱਲ ਬੱਚਿਆਂ ਨੂੰ ਦਿਖਾ ਕੇ ਅੱਜ ਛੁੱਟੀ ਸੀਗੀ, ਮੈਂ ਕਿਹਾ ਨਾਲੇ ਇਹਨਾਂ ਦਾ ਵੀ ਬੱਚਿਆਂ ਦਾ ਵੀ ਗੁੱਡ ਫਰਾਈਡੇ ਨੂੰ ਉੱਧਰਲੇ ਪਾਸੇ ਨੂੰ ਲੈ ਕੇ ਜਾਈਏ, ਵਾਲੇ ਉਹਨਾਂ ਦਾ ਵੀ ਬਣਾਈਏ ਚੈਨਲ।
ਨਹੀਂ, ਬਹੁਤ ਚੰਗੀ ਗੱਲ ਹੈ ਵੀਰੇ। ਅਸਲ ਦੇ ਵਿੱਚ ਮਸਲਾ ਹੀ ਇਹਨਾਂ ਦਾ, ਦੇਖੋ ਜਿਹੜੀਆਂ ਅੱਜ ਆ ਘਰ ਬਣੇ ਆ, ਇੱਦਾਂ ਦੇ ਹਾਲਾਤ ਬਣੇ ਆ, ਇਹ ਸਾਡੀਆਂ ਗਲਤੀਆਂ ਸਾਡੀ ਇਸ ਜਨਰੇਸ਼ਨ ਦੀਆਂ ਜਾਂ ਤੁਹਾਡੀ ਜਾਂ ਸਾਡੀ, ਅਸੀਂ ਚਲੋ ਥੋੜ੍ਹੇ ਵੱਡੇ ਆ, ਹਨਾ। ਤੇ ਜਿਹੜੇ ਸਭ ਤੋਂ ਵੱਡੇ ਸੀਗੇ ਉਹ ਕਦੇ ਵੀ ਕਿਸੇ ਨੂੰ ਲਵਾਰਸ ਨਹੀਂ ਸੀ ਛੱਡਦੇ, ਕੋਈ ਲਵਾਰਸ ਨਹੀਂ ਸੀ ਹੁੰਦਾ ਅੱਜ ਤੋਂ 20-25 ਸਾਲ ਪਹਿਲਾਂ। ਮਤਲਬ ਸਾਡੇ ਸਮੇਂ ਦੇ ਵਿੱਚ ਗਲਤੀਆਂ, ਹੁਣ ਉਹ ਗਲਤੀਆਂ ਇਹ ਨਾ ਕਰਨ, ਤਾਂ ਇਹਦੇ ਲਈ ਇਹਨਾਂ ਨੂੰ ਪ੍ਰਪੇਅਰ ਕਰੀਏ ਕਿ ਮੰਨ ਲਓ ਜਦੋਂ ਇੱਥੇ ਆ ਕੇ ਡਾਇਰੈਕਟਲੀ ਇੱਦਾਂ ਦੀਆਂ ਗੱਲਾਂ ਨੂੰ ਅੱਖੀਂ ਦੇਖਣਗੇ, ਸੁਣਨਗੇ, ਮਹਿਸੂਸ ਕਰਨਗੇ, ਤਾਂ ਇਹਨਾਂ ਦੇ ਅੰਦਰ ਭਾਵਨਾ ਉਹ ਪੈਦਾ ਹੋਊਗੀ।
ਹਾਂ, ਉਹ ਇਹ ਚੀਜ਼ ਨੂੰ ਨਾ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਸੁਧਾਰ ਥੋੜ੍ਹਾ ਜਿਹਾ।
ਇਹ ਬਹੁਤ ਚੰਗੀ ਗੱਲ ਹੈ ਵੀਰੇ। ਵਾਹਿਗੁਰੂ ਮਿਹਰ ਕਰਨ ਬੱਚਿਆਂ ਦੇ ਸਿਰ ਤੇ, ਸੱਚੇ ਪਾਤਸ਼ਾਹ ਮਿਹਰ।
ਮੈਂ ਕਿਹਾ ਥੋੜ੍ਹਾ ਇਹਨਾਂ ਨੂੰ।
ਸੋ ਅਸੀਂ ਪਹੁੰਚ ਗਏ ਹਾਂ ਬੱਚਿਆਂ ਨੂੰ ਲੈ ਕੇ Manukhta di sewa Sab To wadi sewa ਦੇ ਘਰ ਦੇ ਵਿੱਚ, ਸੁਪਨਿਆਂ ਦੇ ਘਰ ਦੇ ਵਿੱਚ, ਤਾਂ ਕਿ ਸਾਡੇ ਬੱਚਿਆਂ ਨੂੰ ਵੀ ਅਹਿਸਾਸ ਹੋਵੇ ਕਿ ਵੀ ਦੁਨੀਆ ਵਿੱਚ ਇੱਦਾਂ ਦੀ ਵੀ ਸੇਵਾ ਹੁੰਦੀ ਆ ਇੱਕ।
ਬੰਦਾ ਆਪਣੇ ਰਿਸ਼ਤੇਦਾਰ ਆ ਬਾਈ, ਇੱਥੇ ਵੀ ਆਇਆ ਬੰਦੇ 150 ਬੰਦਾ ਆਪਣੇ ਇੱਥੇ ਰਹਿੰਦਾ ਵਾ। ਤੇ ਬਾਕੀ
ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਮਿਲਣਾ, ਮਿਲ ਲਓ, ਚਲੋ।
ਇਹ ਸਾਰੇ ਬਜ਼ੁਰਗ ਹੀ ਆਪਣਾ ਸੰਸਥਾ ਚਲਾ ਰਹੇ ਜੀ, ਇਹਨਾਂ ਵਾਸਤੇ ਸਭ ਕੁਝ ਆ ਰਿਹਾ ਕੁੱਲ ਮਿਲਾ ਕੇ ਸੰਸਥਾ ਇਹਨਾਂ ਨੂੰ ਹੀ ਲੋਕ ਸਭ ਕੁਝ ਭੇਜ ਰਹੇ ਆ, ਇਹਨਾਂ ਵਾਸਤੇ ਸਭ ਕੁਝ ਆ ਰਿਹਾ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ। ਇਹ ਤਾਂ
ਕੋਈ ਬੰਦਾ ਕਦੇ 30 ਸਾਲ ਕੰਮ ਕਰਿਆ, ਕੋਈ 40 ਸਾਲ ਕੰਮ ਕਰਿਆ, ਉਸ ਟਾਈਮ ਜਿਹੜਾ ਇਹਨਾਂ ਨੇ ਸਬਰ ਰੱਖਿਆ, ਉਹ ਸਬਰ ਦੀ ਸੰਸਥਾ ਖੜ੍ਹੀ ਆ ਇਹ। ਅਤੇ ਮਤਲਬ ਜੇ ਅਸੀਂ ਕਹੀਏ ਸਾਨੂੰ ਜਾਂ ਬਾਈ ਕਹੇ ਕਿ ਬੰਦਾ ਕੋਈ ਜਾਣਦਾ ਹੀ ਨਹੀਂ, ਇਹਨਾਂ ਦਾ ਇਹੋ ਜਿਹੇ ਹਾਲਾਤ ਹੋਏ ਤਾਂ ਹੀ ਸੰਸਥਾ ਬਣੀ। ਇਹੀ ਆ ਹੱਕਦਾਰ ਨਾ, ਇਹਨਾਂ ਨੇ ਸਾਰਾ ਕੁਛ ਕੀਤਾ। ਇਹਨਾਂ ਦੇ 30 ਸਾਲ ਜਿਹੜਾ ਬੰਦਾ 30 ਸਾਲ ਕੰਮ ਕਰਿਆ ਸਬਰ ਰੱਖ ਕੇ, ਕੋਈ ਤਨਖਾਹ ਨਹੀਂ, ਕੋਈ ਕੰਮ ਨਹੀਂ, ਕੁੱਟ ਕੇ ਖਾ ਰਿਹਾ ਬੰਦਾ, ਉਹਦਾ ਜਿਹੜਾ ਸਬਰ ਸੀਗਾ ਉਹਦੇ ਕਰਕੇ ਆਹ ਸੰਸਥਾਵਾਂ ਚੱਲ ਰਹੀਆਂ।
ਵੀਡੀਓ ਇਹਨਾਂ ਦੀ ਮੈਂ ਵੀ ਦੇਖੀ ਆ, ਹਨਾ।
ਕਿੱਦਾਂ, ਠੀਕ ਠਾਕ ਹੋ?
ਹਾਂਜੀ, ਵਧੀਆ ਵਧੀਆ।
ਮੰਤਰੀ ਯਾਰ ਸੁਣਾ ਦੇਗਾ ਸ਼ਬਦ?
ਹਾਂਜੀ, ਸ਼ਬਦ ਸੁਣਾ ਦਈਏ।
ਇੱਕ ਸੁਣਾ ਦੇਗਾ ਜਿਹੜਾ ਮਰਜ਼ੀ। ਬਾਈ ਕਹਿੰਦਾ ਮੈਂ ਸੁਣਨਾ, ਮੈਂ ਕਿਹਾ ਪੁੱਛ ਲੈਂਦੇ ਹਾਂ।
ਏਦਾਂ ਨਨਕਾਣੇ ਬੱਚੇ ਆਏ ਸ੍ਰੀ ਗੁਰੂ ਨਾਨਕ, ਤ੍ਰਿਪਤਾ ਮਾਂ ਦੇ ਕੁੱਖੋਂ ਜਾਏ ਸ੍ਰੀ ਗੁਰੂ ਨਾਨਕ। ਮੈਂ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਅੱਛਾ, ਇਹ ਬੀਬੀਆਂ ਦਾ ਵਿਹੜਾ ਆ ਮੈਨੂੰ ਲੱਗਦਾ ਇਹ, ਹਨਾ, ਅਲੱਗ ਰੱਖਿਆ ਹੋਇਆ ਨਾ। ਹਾਂਜੀ, ਸੱਚੀ ਬਹੁਤ ਹੀ ਵੱਡੀ ਸੇਵਾ ਆ ਇਹ ਤਾਂ। ਪਰਮਾਤਮਾ ਆ ਜਿਹੜਾ ਮਤਲਬ ਇੱਕ ਜਰੀਆ ਬਣਿਆ ਆ ਕਿ ਸੇਵਾ ਕਰਨ ਦਾ ਇੱਦਾਂ ਦਾ ਮੌਕਾ ਮਿਲਿਆ ਆ।
ਕੁੜੀ ਆਪਣੀ ਸੋਹਣੀ ਹੈ। ਆਹ ਵਾਲੀ ਕੁੜੀ ਸੋਹਣੀ ਕਿ ਆਹ ਵਾਲੀ ਸੋਹਣੀ ਹੈ? ਆਹ ਵਾਲੀ ਜ਼ਿਆਦਾ ਸੋਹਣੀ ਹੈ ਨਾ।
ਮੈਨੂੰ ਤਾਂ ਆਹ ਵਾਲੀ ਗੁੜੀਆ ਸੋਹਣੀ ਲੱਗੀ ਸੀ। ਮੇਰੀ ਤਾਂ ਫੇਵਰੇਟ ਵਾਲੀ ਆਹ ਵਾਲੀ ਆ।
ਦੀਦੀ, ਇਹ ਸੋਹਣੀ ਆ।
ਹਾਂ, ਸੋਹਣੀ ਆ, ਬਹੁਤ ਸੋਹਣੀ ਆ। ਸੋਹਣੀ ਆ ਨਾ? ਸੋਹਣੀ ਆ ਕਿੰਨੀ ਸੋਹਣੀ ਆ। ਉਹ ਜਿਹੜੇ ਮਿਲੇ ਸੀ ਉਹ ਨਹੀਂ ਨਹੀਂ, ਆ ਹੁਣੇ ਮੈਨੂੰ ਮਿਲੇ ਨਾ ਜਿਹੜੇ ਆਹ
ਮੰਤਰੀ ਸੀ।
ਹਾਂ ਹਾਂ, ਲੇਡੀ।
ਲੇਡੀ ਹਨਾ, ਉਹ ਚਿੰਤਾ ਪਰੇਸ਼ਾਨ ਸੀ ਆਪਣੀ ਬੱਚੀ ਨੂੰ ਲੈ ਕੇ।
ਹਾਂ, ਅੱਛਾ, ਉਹ ਦਿੱਲੀ ਵਾਲੇ, ਤੁਹਾਡੇ ਨਾਲ ਗੱਲ ਕੀਤੀ ਹੋ ਕੋਈ ਹੈ ਨਾ?
ਹਾਂਜੀ। ਹਾਂਜੀ, ਉਹ ਬੇਟੀ ਦੇ ਲਈ।
ਉਹਨਾਂ ਨੇ ਹਸਬੈਂਡ ਨਾਲ ਭੈਣ ਸੁਸਾਈਡ ਕਰ ਲਿਆ।
ਅੱਛਾ ਜੀ।
ਹਸਬੈਂਡ ਦੀ ਡੈਥ ਹੋ ਗਈ, ਦਿੱਲੀ ਤੋਂ ਆਏ ਆ। ਉਹ ਬੇਟੀ ਨਾਲ ਉਹ ਵਿਚਾਰੀ ਭੈਣ ਆਪ ਅਪਸੈਟ ਹੋ ਗਈ, ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਵੱਡੀ ਸਮੱਸਿਆ ਤਾਂ ਇਹੀ ਆਉਂਦੀ ਹੈ ਕਿ ਜਦੋਂ ਬੰਦੇ ਨੇ ਆਪਣੇ ਨਾਲ ਖੜਦੇ ਨਹੀਂ।
ਹੂੰ।
ਮੰਨ ਲਓ ਹੁਣ ਜਿੰਨੇ ਬੰਦੇ ਤੁਸੀਂ ਦੇਖ ਰਹੇ ਆ, ਸਾਰਿਆਂ ਦੇ ਰਿਸ਼ਤੇਦਾਰ ਤਾਂ ਅਕਸਰ ਹੈਗੇ ਹੀ ਆ, ਕੋਈ ਭੈਣ ਭਰਾ,
ਬਿਲਕੁਲ ਹੁੰਦਾ ਹੀ ਆ।
ਹੈਗੇ ਹੈਗੇ।
ਕੋਈ ਚਾਚਾ ਮਾਸੀ, ਕੋਈ ਮਾਮਾ, ਕੋਈ ਤਾਂ ਹੋਊਗਾ ਨਾ। ਇਹ ਤਾਂ ਹੈ ਹੀ ਨਹੀਂ ਵੀ ਕਿਸੇ ਰਿਸ਼ਤੇਦਾਰੀ ਹੈ ਨਹੀਂ, ਰਿਸ਼ਤੇਦਾਰ ਤਾਂ ਹੁੰਦਾ ਹੀ ਹੈ।
ਬਿਲਕੁਲ ਬਿਲਕੁਲ।
ਬਿਲਕੁਲ।
ਮੰਨ ਲਓ ਮੈਨੂੰ ਪ੍ਰੋਬਲਮ ਆਉਂਦੀ ਹੈ, ਮੈਂ ਉਹਦੀ ਪ੍ਰੋਬਲਮ ਤਾਂ ਮੈਂ ਪਹਿਲਾਂ ਮੈਂ ਉਮੀਦ ਤਾਂ ਰੱਖੂ ਨਾ ਆਪਦਿਆਂ ਤੋਂ ਵੀ ਮੇਰੇ ਨਾਲ ਖੜਨਗੇ ਨਾ, ਮੇਰੇ ਆਪਦੇ, ਮੇਰੇ ਰਿਸ਼ਤੇਦਾਰ, ਮੇਰੇ ਘਰ ਦੇ, ਮੇਰੇ ਪਿੰਡ ਦੇ ਲੋਕ, ਮੇਰੀ ਪੰਚਾਇਤ ਜਿੱਥੇ ਮੈਂ ਵੋਟਾਂ ਪਾਉਂਦਾ ਰਿਹਾ ਹੈ ਨਾ, ਮੈਨੂੰ ਐਂ ਚੱਲ ਮੇਰੇ ਲੋਕ ਮੇਰੇ ਨਾਲ ਖੜਨਗੇ।
ਮੇਰੇ ਆਪਦਿਆਂ ਤੋਂ, ਬਿਲਕੁਲ ਬਿਲਕੁਲ, ਕੋਈ ਖੜੂਗਾ।
ਹੂੰ।
ਜਦੋਂ ਕੋਈ ਖੜਦਾ ਹੀ ਨਹੀਂ ਗਾ ਬੰਦਾ ਫਿਰ ਕੀ ਕਰੂਗਾ? ਤਾਂ ਡਿਪਰੈਸ਼ਨ 'ਚ ਆ ਜਾਂਦਾ, ਰੋਡ 'ਤੇ ਆ ਜਾਂਦਾ। ਹੁਣ ਉਹ ਕੁੜੀ ਦਾ ਹਸਬੈਂਡ ਡੈਥ ਹੋ ਗਈ, ਚਲੋ ਡੈਥ ਹੋ ਗਈ, ਵਿਚਾਰੀ ਅਪਸੈਟ ਹੋ ਗਈ, ਕੋਈ ਬੰਦਾ ਨਾਲ ਖੜ ਰਿਹਾ। ਉਹ ਗੁਰੂ ਘਰਾਂ 'ਚ ਵੀ ਗਈ, ਗੁਰੂ ਘਰਾਂ 'ਚ ਚਲੋ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਹੈਗਾ ਵਾ, ਹੁਣ ਉੱਥੇ ਹਸਪੀਟਲ ਹੈ ਨਹੀਂ ਗੇ, ਉੱਥੇ ਵੀ ਹੱਲ ਨਹੀਂ ਹੋ ਪਾਇਆ ਨਾ, ਫਿਰ ਵਿਚਾਰ ਨੂੰ
ਕੋਈ ਬਿਮਾਰੀ ਦਾ ਕੁਛ ਇਲਾਜ।
ਇੰਨਾ ਟਾਈਮ ਰੱਖਦੇ ਵੀ ਨਹੀਂ ਗੁਰੂ ਘਰਾਂ 'ਚ।
ਇੱਥੇ ਆਉਣਾ ਪੈ ਗਿਆ। ਹਾਂ, ਚਲੋ ਪਤਾ ਨਹੀਂ ਕਿਵੇਂ ਹੈ ਨਾ, ਵਿਚਾਰੀ ਇੱਥੇ ਆ ਗਈ ਤੇ ਉਹਦਾ ਫਾਦਰ ਵੀ ਨਾਲ ਆਇਆ, ਚਲੋ ਉੱਥੇ ਛੱਡ ਕੇ ਹੁਣ ਕਾਫੀ ਠੀਕ ਆ ਅੱਗੇ ਨਾਲੋਂ, ਪਰ ਉਹ ਜਿਵੇਂ ਚੇਂਜ ਹੋ ਜਾਂਦਾ, ਮੂਡ ਚੇਂਜ ਹੁੰਦਾ, ਠੀਕ ਹੋ ਕਿਤੇ ਹੱਸੀ ਜਾਂਦੀ ਹੈ, ਕਿਤੇ ਰੋਣ ਲੱਗ ਜਾਂਦੀ, ਕਿਤੇ ਕੁੜੀ ਨਾਲ
ਉਹ ਕਿ ਨਿੱਕੀ ਜਿਹੀ ਬੱਚੀ ਆ ਉਹਨਾਂ ਦੀ, ਤੇ ਮੈਨੂੰ ਦੇਖ ਕੇ ਉਹ ਕਿੰਨੀ ਪਿਆਰੀ, ਮੈਨੂੰ ਇਹੀ ਪੁੱਛਿਆ, ਕਹਿੰਦੇ ਮੇਰੀ ਕੁੜੀ ਦਾ ਰਿਸ਼ਤਾ ਹੋ ਜਾਊਗਾ।
ਉਹ ਬੱਚੀ ਕਿੰਨੀ ਪਿਆਰੀ ਆ ਹੈ ਨਾ।
ਮਤਲਬ ਉਹਨਾਂ ਨੂੰ ਇੰਨੀ ਇੰਨੀ ਫਿਕਰ ਆ ਕਿ ਨਿੱਕੀ ਜਿਹੀ ਕੁੜੀ ਦੇ ਵਿਆਹ ਦੀ ਚਿੰਤਾ ਆ ਉਹਨਾਂ ਨੂੰ।
ਚਲੋ ਉਹ ਟੈਨਸ਼ਨ ਆ। ਨਹੀਂ, ਉਹ ਥੋੜ੍ਹਾ ਜਿਹਾ ਜ਼ਿਆਦਾ ਨਾ ਕਰਨ ਲੱਗ ਜਾਂਦੀ ਵਿਚਾਰੀ ਵਿਆਹ ਆ ਜਾਣਾ। ਸਾਹਮਣੇ ਭੈਣ ਬੈਠੇ ਹਨ ਕਾਲੇ, ਪ੍ਰਿਯੰਕਾ ਗਾਂਧੀ ਨਾਲ ਪੜ੍ਹੀ ਹੋਈ ਆ ਭੈਣ, ਪ੍ਰਿਯੰਕਾ ਗਾਂਧੀ ਕਲਾਸ ਫੈਲੋ, ਇਹ ਦੂਨ ਸਕੂਲ ਤੋਂ ਪੜ੍ਹੀ ਹੋਈ ਹੈ, ਫਿਰ ਇਹ ਬੰਬੇ ਕਾਲਜ ਪੜ੍ਹਦੀ ਰਹੀ।
ਅੱਛਾ ਅੱਛਾ।
ਦੇਹਰਾਦੂਨ
ਹਾਂ, ਐਡੇ ਐਜੂਕੇਟਡ ਯਾਰ ਦਿਲ ਵੀ ਇੰਨੇ ਪੈਸੇ ਵਾਲੇ, ਤੇ 17 ਸਾਲ ਤੋਂ ਸਾਰੀ ਫੈਮਿਲੀ ਕੋਠੀ 'ਚ ਬੰਦ ਆ, ਸਾਰੀ ਫੈਮਿਲੀ ਅਪਸੈਟ ਹੋ ਗਈ। ਉੱਥੇ ਮਾਂ ਦੀ ਡੈਥ ਹੋ ਗਈ, ਭਰਾ ਦੀ ਡੈਥ ਹੋ ਗਈ, ਬਾਪ ਬੇਟੀ ਨੂੰ ਆਪਾਂ ਲਿਆਂਦਾ, ਬਾਪੂ ਦੀ ਆਪਣੇ ਬਾਬੇ ਦੀ ਹੁਣ ਡੈਥ ਹੋ ਗਈ, 4 ਸਾਲ ਤੋਂ ਰਹਿ ਰਹੇ ਆ। ਜਮਾਂ ਨਾਰਮਲ ਹੋ ਜਾਂਦੀ ਆ, ਫਿਰ ਬਿਮਾਰ ਹੋ ਜਾਂਦੀ ਆ, ਫਿਰ ਨਾਰਮਲ ਵਿਚਾਰੀ, ਕਿਉਂਕਿ ਪਿੱਛੋਂ ਜਿਹੜੀ ਪਰਿਵਾਰ ਦੀ ਸਪੋਰਟ ਦੀ ਲੋੜ ਆ, ਉਹ ਨਹੀਂ ਮਿਲ ਪਾਉਂਦੀ।
ਉਹ ਨਹੀਂ ਮਿਲਦੀ ਹੈ।
ਉੱਥੇ ਹੁਣ ਕੋਈ ਆਪਦੇ ਘਰ ਦੇ ਦੋ ਬੰਦੇ ਨਾਲ ਖੜ੍ਹੇ ਹੋਣ, ਦਵਾਈ ਬੂਟੀ ਚੱਲਦੀ ਆ, ਹੌਸਲਾ ਦੇਣ, ਉਹ ਉਹਨਾਂ ਨਾਲ ਗੱਲਾਂ ਕਰੇ ਦਿਲ ਦੀਆਂ, ਉਹ ਭਾਰ ਆਪੇ ਉਤਰ ਜਾਂਦਾ ਨਾ। ਅਤੇ ਜਦੋਂ ਕੋਈ ਖੜ੍ਹਦਾ ਨਹੀਂ ਨਾਲ, ਫਿਰ ਬੰਦਾ ਕੀ ਕਰੂਗਾ?
ਹੂੰ।
ਹੂੰ।
ਇੱਥੇ ਆਪਾਂ ਸਹੂਲਤ ਦੇ ਸਕਦੇ ਹਾਂ, ਪਰ ਆਪਾਂ ਮਾਂ ਪਿਓ ਜਾਂ ਭੈਣ ਭਰਾ ਥੋੜ੍ਹੀ ਬਣ ਸਕਦੇ ਹਾਂ, ਉਹ ਤਾਂ ਬਈ ਉਹੀ ਹੈ ਨਾ,
ਇਮੋਸ਼ਨਲ ਸਪੋਰਟ ਬਹੁਤ ਮੈਟਰ ਕਰਦੀ ਹੈ।
ਹੂੰ।
ਉਹ ਉਹਨਾਂ ਦੀ ਰੀਸ ਨਹੀਂ ਕਰ ਸਕਦੇ ਆਪਾਂ, ਪਰ ਉਹਨਾਂ ਨੇ ਕੀਤਾ ਮਾੜਾ।
ਨਹੀਂ, ਦੇਖੋ ਨਾ ਕਿੱਡਾ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਉਹਨਾਂ ਨੇ।
ਹੂੰ।
ਮਤਲਬ ਹਰੇਕ ਪੇਸ਼ੈਂਟ ਦੀ ਮੇਰੇ ਖਿਆਲ ਨਾਲ ਦਵਾਈ ਅਲੱਗ ਡੱਬੇ 'ਚ ਪਾ ਕੇ ਰੱਖ।
ਹਾਂ, ਬਾਕਸ ਅਲੱਗ ਹੀ ਲੱਗਿਆ ਜੀ, ਕੋਈ ਕੱਢਣੀ ਔਖੀ ਆ ਦਵਾਈ ਮੌਕੇ 'ਤੇ ਹੈ ਨਾ, ਨਾਲ ਦੀ ਨਾਲ।
ਹਾਂ।
ਇਸ਼ਾਰਾ ਇਹੀ ਆ ਕਿ ਭਾਈ ਠੀਕ ਕਰੀਏ, ਉਹਦਾ ਪਰਿਵਾਰ ਲੱਭੀਏ, ਉਹਨੂੰ ਪਰਿਵਾਰ 'ਚ ਪਹੁੰਚਾ ਦਈਏ, ਉਹਦੇ ਘਰੇ ਜਾਵੇ ਬੰਦਾ ਆਪਦੇ।
ਸਹੀ ਗੱਲ।
ਹੁਣ ਆਪਾਂ ਜਿੰਨੀ ਮਰਜ਼ੀ ਸਹੂਲਤ ਦੇ ਦਈਏ, ਪਰ ਜਿਹਨੂੰ ਮਰਜ਼ੀ ਕੰਨ 'ਚ ਮਾੜਾ ਜਿਹਾ ਪੁੱਛ ਕੇ ਦੇਖੋ, ਤੂੰ ਜਾਣਾ? ਉਹ ਮੈਂ ਜਾਣਾ, ਘਰ ਤਾਂ ਘਰ ਹੀ ਆ ਯਾਰ।
ਘਰ ਤਾਂ ਘਰ ਹੀ ਆ।
ਹਰੇਕ ਦਾ ਮਨ ਕਰਦਾ ਮੈਂ ਘਰੇ ਪਹੁੰਚਾਂ ਨਾ, ਕੋਈ ਰਿਸ਼ਤੇਦਾਰ ਮੈਨੂੰ ਲੈ ਜਾਵੇ, ਪਰ ਕੋਈ ਇਹ ਤਾਂ ਸੈਕਿੰਡ ਆ, ਸੈਕੰਡਰੀ ਆ ਇੱਥੇ ਤਾਂ, ਤੇ ਬੰਦਾ ਕੋਈ ਪਿੱਛੇ ਬਾਈ ਆ ਨਹੀਂ ਰਿਹਾ, ਅਣਸਰਦੇ ਵਾਲੀ ਗੱਲ ਆ।
ਬਿਲਕੁਲ। ਪਰ ਲੈਣ ਨਹੀਂ ਆਉਂਦੇ। ਬਿਲਕੁਲ।
ਤੇ ਪਰ ਪਹਿਲਾਂ ਤਾਂ ਬੰਦਾ ਘਰੇ ਜਾਣ ਨੂੰ ਫਿਰਦਾ ਬਾਈ, ਤੇ ਜਾਵੇ ਯਾਰ ਆਪਦੇ ਘਰੇ, ਇੱਥੇ ਰਹੇਗਾ ਤਾਂ ਅਸੀਂ ਕਹਿੰਦੇ ਆਪਦੇ ਘਰੇ ਪਹੁੰਚੇ ਹੈ ਨਾ, ਤੇ ਪਰ ਕੋਈ ਜਦੋਂ ਹੱਥ ਹੀ ਨਹੀਂ ਪਾਉਂਦਾ।
ਹੂੰ।
ਹੁਣ ਆਹ ਕੁੜੀ ਨੇ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕੀਤਾ, ਲਵਲੀ ਯੂਨੀਵਰਸਿਟੀ ਕੁੜੀ ਪੜ੍ਹੀ ਹੋਈ ਹੈ।
ਅੱਛਾ ਜੀ।
ਤੇ ਇੱਕ ਦੀ ਮਦਰ ਨਾਲ, ਉਹ ਮਾਂ ਵੀ ਨਾਲ ਹੀ ਆ, ਉਹ ਬਾਇਓਲੋਜੀ ਦੇ ਪ੍ਰੋਫੈਸਰ ਆ। ਇਹ ਕਿਸੇ ਸਵਾਮੀਆਂ ਦੇ ਚੱਕਰ 'ਚ ਪਿਆ ਸੀ, ਸਵਾਮੀ ਸੀ ਕੋਈ, ਇਹ ਯੋਗਾ ਟੀਚਰ ਹੈ ਜੀ ਮਦਰ। ਉਹਨੇ ਬਸ ਪਹਿਲਾਂ ਤਾਂ ਪੈਸੇ ਪੂਸੇ ਰਿਟਾਇਰਮੈਂਟ ਦੇ ਬਹੁਤ ਮਿਲੇ, ਉਹਨਾਂ ਨੇ ਹੜੱਪ ਕਰ ਲਏ। ਇਹਨਾਂ ਨੂੰ ਕਹਿੰਦਾ ਕਿ ਤੈਨੂੰ ਹਿਮਾਚਲ 'ਚ ਜਗ੍ਹਾ ਦਿੰਦੇ ਆ, ਤੂੰ ਉੱਥੇ ਜਾ ਕੇ ਕਰਾਈਂ ਯੋਗਾ। ਉੱਥੇ ਵਿਚਾਰੀਆਂ ਚਲੇ ਗਈਆਂ, ਉੱਥੇ ਦੋਨੇ ਅਪਸੈਟ ਹੋ ਗਈਆਂ, ਉੱਥੇ ਕੁੱਤਿਆਂ ਨਾਲ ਰਹਿ ਰਹੀਆਂ, ਉੱਥੇ ਬੁਰੇ ਹਾਲਾਤ ਨੇ। ਇਹਦੀ ਮਦਰ ਹੁਣ ਵੀ ਕੁੱਤੇ ਨੂੰ ਨਾਲ ਹੀ ਇਹਦੇ ਪਿਆ ਉੱਥੇ ਬੰਨਿਆ ਹੋਇਆ, ਉਹਨੂੰ ਕਹਿ ਰਹੀ ਆ ਮੇਰੇ ਕਾਨਾ ਜੀ ਕਹਿ ਰਹੀ ਆ ਮੇਰਾ ਹਸਬੈਂਡ, ਅੱਧਾ ਗਲਾਸ ਚਾਹ ਦਾ ਉਹਨੂੰ ਕਹਿਣਾ ਫੇਰ ਆਪ ਨੂੰ। ਇਸ ਟਾਈਮ ਵੀ ਆਹੀ ਹਾਲਾਤ ਨੇ, ਦਵਾਈ ਖਾ ਲਈ। ਇਹ ਕੁੜੀ ਨੇ ਪਤਾ ਨਹੀਂ ਉਹਨਾਂ ਨੇ ਕੀ ਇਹਨੂੰ ਖਵਾਇਆ, ਕੀ ਇਹਦੇ ਨਾਲ ਕੀਤਾ, ਇਹਨੂੰ ਮੌਨ ਸਮਾਧੀ ਦਾ ਨਾਮ ਦਿੱਤਾ ਕਿ ਤੂੰ ਹੁਣ ਮੌਨ ਸਮਾਧੀ ਜਾਂ ਤੂੰ ਬੋਲਣਾ ਨਹੀਂ। ਬ੍ਰੇਨ ਵਾਸ਼ ਕਰਤਾ, ਇਹ ਕੁੜੀ ਬੋਲਦੀ ਹੋਈ ਨਹੀਂ। ਇੱਕ ਮਿਲੋ ਮਿਲੋ ਮਿਲੋ, ਕਰੋ ਗੱਲ, ਸ਼ਾਇਦ ਬੋਲਣੀ।
ਮਿਲਾ ਸਕਦੇ ਬੱਚਿਆਂ ਨੂੰ?
ਉਹ ਟਿਊਸ਼ਨ ਪੜ੍ਹ ਲਈ, ਕੋਈ ਹੋਰ ਮਾੜਾ ਮੋਟਾ ਐਕਟੀਵਿਟੀ ਕਰ ਲਈ, ਟੀਚਰ ਆ ਜਾਂਦੇ ਇੱਥੇ ਤੇ ਕਰੀ ਜਾਂਦੇ।
ਅੱਛਾ। ਤੇ ਜਿਹੜੇ ਟੀਚਰ ਆਉਂਦੇ ਆ, ਇਹ ਵੀ ਵਲੰਟੀਅਰਸ ਹੀ ਹੁੰਦੇ ਆ?
ਨਹੀਂ, ਪੇਡ ਆ ਜੀ ਇਹ ਤਾਂ ਪੇਡ ਆ, ਹਾਂ ਪੇਡ ਆ।
ਪੇਡ ਆ? ਅੱਛਾ ਅੱਛਾ।
ਸਾਡੇ ਕੋਲ ਬਹੁਤ ਬੰਦੇ ਪੇਡ ਨੇ, ਨਰਸਾਂ ਜਿਵੇਂ ਉਹਨਾਂ ਦਾ ਜਿਹਦਾ ਕੋਈ ਕੰਮ ਉਹ ਪੇਡ ਹੀ ਹੋਊਗਾ। ਮਤਲਬ ਸੇਵਾ ਵਾਲਾ ਬੰਦਾ ਦਾ ਵਲੰਟੀਅਰ 2 ਦਿਨ ਆਊਗਾ, 4 ਦਿਨ ਆਊਗਾ, ਫਿਰ ਹਟ ਜਾਂਦਾ, ਇੰਨਾ ਟਾਈਮ ਤੇ ਲਾਊਗਾ, ਫਿਰ ਬਾਅਦ 'ਚ ਕੀ ਮੰਨ ਲਓ ਮਹੀਨੇ 'ਚ ਹਫ਼ਤਾ ਲਾ ਗਿਆ, ਫਿਰ ਕੀ ਕਰਨਾ ਨਾ?
ਅੱਧਾ ਹਫ਼ਤਾ ਆ ਜੂਗਾ ਅਗਲਾ।
ਪੱਕੇ ਤਾਂ ਰੱਖਣੇ ਪੈਂਦੇ ਬੰਦੇ।
ਹੂੰ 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 ਹੂੰ
ਜਿਵੇਂ ਨਰਸਾਂ ਦਾ ਕੰਮ ਆ, ਡਾਕਟਰਾਂ ਦਾ, ਸਫਾਈ ਕਰਮਚਾਰੀ, ਸਿਕਿਉਰਿਟੀ ਵਾਲੇ, ਮਾਲੀ, ਹਰ ਤਰ੍ਹਾਂ ਦਾ ਬੰਦਾ ਹੀ ਆ।
ਹੂੰ ਹੂੰ। ਤੇ ਜੇ ਮੰਨ ਲਓ ਕੋਈ ਵਲੰਟੀਅਰ, ਐਜ਼ ਅ ਵਲੰਟੀਅਰ ਆਉਣਾ ਚਾਹੇ?
100 ਆ ਸਕਦਾ ਜੀ, ਕੋਈ ਦਿੱਕਤ ਨਹੀਂ, ਆ ਸਕਦਾ।
ਤੇ ਉਹਦੇ ਲਈ ਪਹਿਲਾਂ ਕੋਈ ਹੈ ਦੱਸਣਾ ਪੈਂਦਾ ਮੈਂ?
ਪਰ ਟਾਈਮ ਸੈੱਟ ਕਰਨਾ ਪੈਣਾ, ਟਾਈਮ ਸੈੱਟ ਕਰਨਾ ਪੈਣਾ। ਜੇ ਬੱਚਿਆਂ ਵਾਸਤੇ ਆ ਰਹੇ ਆ ਤਾਂ ਬੱਚਿਆਂ ਕੋਲ ਕਦੋਂ ਟਾਈਮ ਆ, ਮਤਲਬ ਬੱਚੇ ਸਕੂਲੇ ਗਏ ਹੋਏ ਆ ਅਤੇ ਜਾਂ ਟਿਊਸ਼ਨ ਚੱਲ ਰਹੀ ਹੈ ਵਿੱਚ ਨਹੀਂ, ਆਪਾਂ ਫਿਰ ਕੀ ਕਰਨਾ ਹੈ, ਉਹ ਟਾਈਮ ਸੈੱਟ ਕਰਨਾ ਪੈਣਾ।
ਹੂੰ ਹੂੰ।
ਹਾਂ, ਜਿਵੇਂ ਹੁਣ ਗਾਂਹ ਛੁੱਟੀਆਂ ਆ ਰਹੀਆਂ ਬੱਚਿਆਂ ਨੂੰ, ਉਹ ਛੁੱਟੀਆਂ 'ਚ ਤੁਸੀਂ ਆ ਕੇ ਬੱਚਿਆਂ ਦੀ ਹੈਲਪ ਕਰ ਸਕਦੇ ਆ, ਨਾਲ ਉਹਨਾਂ ਨੂੰ ਕੋਈ ਪੜ੍ਹਾ ਸਿਖਾ ਸਕਦੇ ਆ, ਕੋਈ ਉਹਨਾਂ ਨੂੰ ਕਾਉਂਸਲਿੰਗ ਕਰ ਸਕਦੇ ਆ, ਉਹਨਾਂ ਨਾਲ ਗੱਲਾਂ ਬਾਤਾਂ ਕਰ ਸਕਦੇ।
ਜਿੱਦਾਂ ਹਾਂਜੀ। ਜੀ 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 ਜੀ
ਉੱਦਾਂ ਬੀਬੀਆਂ ਦੀ ਤਾਂ ਚਲੋ ਸਾਰੇ ਇੱਥੇ ਹੈਗੀ ਆ, ਉਹਨਾਂ ਦੀ ਵੀ ਜ਼ਿਆਦਾਤਰ ਵੱਡਾ ਕੰਮ ਤਾਂ ਕਾਉਂਸਲਿੰਗ ਦਾ ਹੀ ਹੈ ਕਿ ਆਪਾਂ ਨਾਲ ਬਹਿ ਕੇ ਉਹਨਾਂ ਨੂੰ ਉਹ ਚੀਜ਼ ਚੋਂ ਕੱਢੀਏ ਜਿਹੜੀ ਉਹਦੇ ਵਹਿਮ ਅੰਦਰ ਚੱਲ ਰਿਹਾ ਨਾ, ਆਪਾਂ ਉਹ 'ਚੋਂ ਨੂੰ ਕੱਢ ਲਈਏ, ਉਹਨਾਂ ਨਾਲ ਗੱਲਾਂ ਕਰ ਲਈਏ।
ਜੀ ਜੀ। ਬਿਲਕੁਲ। ਹਾਂਜੀ ਹਾਂਜੀ। ਹੂੰ।
ਕਿਸੇ ਇੱਕ ਦਾ ਵੀ ਟਾਰਗੇਟ ਲੈ ਕੇ ਆ ਜਾਓ ਵੀ ਮੈਂ ਇਹਦੇ ਨਾਲ ਜਿਹਨੂੰ ਮੈਂ ਥੋੜ੍ਹਾ ਸੈੱਟ ਕਰਨਾ।
ਕਿਉਂਕਿ ਇਮੋਸ਼ਨਲ ਸਪੋਰਟ ਹੀ ਚਾਹੀਦੀ ਇਹਨਾਂ ਨੂੰ।
ਹਾਂ, ਤੁਸੀਂ ਉਹਨੂੰ 10 ਜਣਿਆਂ ਦੇ ਨਾਲ ਬੋਲ ਬਹਿ ਕੇ ਮੋਟੀਵੇਟ ਕਰੋ ਦੂਜੇ ਨੂੰ ਵੀ ਭਾਈ ਉਹਨੇ ਆਉਣਾ, ਕਿਸੇ ਨੂੰ ਆਪਾਂ ਕੱਢ ਸਕਦੇ ਹਾਂ ਉਹ ਚੀਜ਼ ਦੇ ਵਿੱਚੋਂ, ਅਤੇ ਇੱਕ ਦੋਨੇ ਬੰਦਾ ਕਰ ਲਵੇ ਤਾਂ ਆ ਸਕਦੇ ਉਹ ਮਰਜ਼ੀ ਕੋਈ ਆਪਣਾ ਸਾਰਿਆਂ ਦਾ ਸਾਂਝਾ ਹੀ ਆ, ਕੋਈ ਆਪਣਾ ਇਕੱਲਿਆਂ ਦਾ, ਸੰਗਤ ਦਾ ਹੀ ਆ।
ਠੀਕ ਹੈ, ਠੀਕ। ਹਾਂਜੀ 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 ਹਾਂਜੀ।
ਸਭ ਪਰਿਵਾਰ ਨੂੰ ਮਿਲ ਕੇ ਉਹਨਾਂ ਦੇ ਦੁੱਖ ਦੇ ਬਾਰੇ ਜਾਣੂ ਹੋ ਕੇ ਮੇਰੇ 'ਚ ਤਾਂ ਇੰਨੀ ਹਿੰਮਤ ਹੀ ਨਹੀਂ ਬਚੀ ਕਿ ਵੀ ਮੈਂ ਕੁਛ ਕਹਿ ਪਾਵਾਂ ਜਾਂ ਉਹਨਾਂ ਦਾ ਦੁੱਖ ਸਾਂਝਾ ਕਰ ਪਾਵਾਂ। ਜਾਣ ਕੇ ਬੜਾ ਹੀ ਦੁੱਖ ਲੱਗਦਾ ਹੈ ਕਿ ਕੋਈ ਆਪਦੇ ਪਰਿਵਾਰ ਦੇ ਨਾਲ ਵੀ ਇੱਦਾਂ ਕੁਛ ਕਰ ਸਕਦਾ ਆ, ਉਹਨਾਂ ਨੂੰ ਆਪਣੇ ਆਪ ਤੋਂ ਵੱਖ ਕਰ ਸਕਦਾ ਆ। ਮੇਰੀ ਇਹੀ ਬੇਨਤੀ ਹੈ ਸਭ ਨੂੰ ਕਿ ਆਪਦੇ ਪਰਿਵਾਰ ਨੂੰ ਆਪਦਿਆਂ ਤੋਂ ਵੱਖ ਨਾ ਕਰਿਆ ਕਰੋ। ਮੇਰੀ ਸਭ ਦੇ ਅੱਗੇ ਇਹੀ ਬੇਨਤੀ ਆ ਕਿ ਇਸ ਸੁਪਨਿਆਂ ਦੇ ਘਰ ਨੂੰ ਇਹਨਾਂ ਦਾ ਸੁਪਨਿਆਂ ਦਾ ਘਰ ਹੀ ਬਣਾਈ ਰੱਖਣ ਦੇ ਲਈ ਜੋ ਵੀ ਵੱਧਦੀ ਸੇਵਾ ਤੁਸੀਂ ਕਰ ਸਕਦੇ ਆ, ਅੱਗੇ ਆ ਕੇ ਕਰੋ, ਕਿਉਂਕਿ ਇਹਨਾਂ ਦਾ ਸਹਾਰਾ ਅਸੀਂ ਸਾਰੇ ਹੀ ਆ ਅਤੇ ਵੱਧ ਤੋਂ ਵੱਧ ਮਿਲ ਜੁਲ ਕੇ ਆਪਾਂ ਹੱਥ ਵੰਡਾ ਕੇ ਇਹਨਾਂ ਦਾ ਸੁਪਨਿਆਂ ਦਾ ਘਰ ਸੁਪਨਿਆਂ ਦੇ ਵਰਗਾ ਹੀ ਰਹਿਣ ਦਈਏ।